ਹੁਣੇ ਬਸ ਇੰਟੀਮੇਸ਼ਨ ਮਿਲੀ ਹੈ ਪਬਲਿਕ ਤੋਂ।
ਜੀ।
ਅਹ ਬੱਸ ਵੀ ਜੈਤੋ ਵੱਲੋਂ ਆ ਰਹੀ ਸੀ, ਲੇਕਿਨ ਬੱਚੇ ਵੀ ਜੈਤੋ ਵੱਲੋਂ ਆ ਰਹੇ ਸੀਗੇ ਤੇ ਅਚਾਨਕ ਕੋਈ ਹਾਦਸਾ ਵਾਪਰਿਆ।
ਜੀ।
ਹਜੇ ਬਿਆਨ ਲਿਖਾਂਗੇ ਕੀ ਅਹ, ਹਾਦਸਾ ਵਾਪਰਿਆ, ਕਿਵੇਂ ਵਾਪਰਿਆ, ਇਸ ਬਾਰੇ ਹਜੇ ਅਹ, ਚੱਲ ਰਹੀ ਹੈ ਤਫਤੀਸ਼।
ਜੀ।
ਮੌਕੇ ਤੇ ਜਾਊਂਗਾ ਮੈਂ ਹਸਪਤਾਲ 'ਚ, ਪੁੱਛਾਂਗੇ ਕਿ ਕੀ ਘਟਨਾ ਕਿਵੇਂ ਵਾਪਰੀ ਹੈ।
ਜੀ। ਆ ਕਿੰਨੇ ਬੱਚੇ ਸੀ ਤੇ ਕਿਸ ਚੀਜ਼ ਦੇ ਉੱਪਰ ਆ ਰਹੇ ਸੀ?
ਦੋ ਬੱਚੇ ਦੱਸ ਰਹੇ ਆ ਹਜੇ ਮੌਕੇ ਮੁਤਾਬਕ, ਦੋ ਬੱਚੇ ਸੀ ਮੋਟਰਸਾਈਕਲ ਤੇ।
ਹਾਂਜੀ, ਕਿੰਨੀਆਂ ਕੁ ਸੱਟਾਂ ਆਈਆਂ ਜੀ ਉਹਨਾਂ ਦੇ?
ਅਹ, ਸੱਟਾਂ ਹਜੇ ਇੰਟੀਮੇਸ਼ਨ ਮਿਲੀ ਹੈ ਕਿ ਸ਼ਾਇਦ ਉਹਦੀ ਲੱਤ ਫ੍ਰੈਕਚਰ ਹੈ, ਪਰ ਕਨਫਰਮ ਨਹੀਂ ਹਜੇ ਸੁਣਨ ਵਾਲਿਆਂ ਤੋਂ, ਜਦੋਂ ਤੱਕ ਆਪ ਨਹੀਂ ਜਾਂਦੇ ਉਦੋਂ ਤੱਕ ਆਪਾਂ ਕੁਝ ਜੋ ਤੱਕ ਕਹਿ ਨਹੀਂ ਸਕਦੇ ਗੇ।
ਜੀ। ਜੀ।
ਹਾਂਜੀ।
ਆ ਉਹ ਗਲਤੀ ਕਿਸ ਦੀ ਦੱਸ ਰਹੇ ਵੀ ਬੱਸ ਵਾਲੇ ਦੀ ਜਾਂ ਬੱਚੇ ਦੀ?
ਗਲਤੀ ਤਾਂ ਹਜੇ ਦੇਖੋ ਮੌਕੇ ਤੇ ਬਿਆਨ ਲਿਖਾਂਗੇ, ਅਹ ਪੁੱਛਗਿੱਛ ਕਰਾਂਗੇ ਆਸੇ-ਪਾਸੇ ਤੋਂ ਤੇ ਪਤਾ ਲੱਗੂਗਾ ਹਾਜ਼ਰੀਨ ਦਾ ਜਿਹੜਾ ਬਿਆਨ ਲਿਖਾਉਂਦਾ ਵੀ ਕਿਹਨੇ ਦੇਖਿਆ ਆਪਣੀ ਮੌਕਾ।
ਹਾਂਜੀ। ਜੀ ਜੀ। ਜੀ, ਤੇ ਬੱਸ ਤੇ ਡਰਾਈਵਰ ਤੇ ਕੰਡਕਟਰ ਫਿਲਹਾਲ ਜੀ?
ਉਹ ਡਰਾਈਵਰ ਤਾਂ ਮੇਰੇ ਹਿਸਾਬ ਨਾਲ ਸ਼ਾਇਦ ਉਹ ਪਾਸੇ ਹੋ ਗਿਆ ਹੈ। ਇੱਕ ਵਾਰ ਹੋ ਹੀ ਜਾਂਦਾ ਪਾਸੇ ਬੰਦਾ।
ਜੀ। ਜੀ ਜੀ।
ਤੇ ਕੋਈ ਗੱਲ ਨਹੀਂ ਜੀ, ਉਹਨੂੰ ਵੀ ਟਰੇਸ ਕਰ ਲੈਂਦੇ ਹਾਂ।
ਕੀ ਕਾਰਵਾਈ ਚੱਲ ਰਹੀ ਹੈ ਜੀ ਹੁਣ?
ਕਾਰਵਾਈ ਬਸ ਅਮਲ ਚ ਲਿਆਉਣੇ ਆ, ਰੁਕਾ ਆ ਗਿਆ ਹੈ ਕਿ ਫਰੀਦਕੋਟ ਚੱਲਿਆ ਮੈਡੀਕਲ, ਬਿਆਨ ਲਿਖਦੇ ਬੱਚਿਆਂ ਦੇ।
ਆ ਕਿਸ ਸਕੂਲ ਦੇ ਬੱਚੇ ਸੀ ਸਰ ਇਹ?
ਇਹ ਗੁਰੂ ਗੋਬਿੰਦ ਸਿੰਘ ਪਬਲਿਕ ਸਕੂਲ ਹੈ ਆਪਣੇ ਅਹ, ਦਸ਼ਮੇਸ਼ ਅਹ, ਦੂਜਾ ਆਪਣਾ ਐਸਜੀਪੀਸੀ ਦਾ।
ਜੀ ਜੀ ਜੀ।
ਇਹਨਾਂ ਦਾ ਸਕੂਲ ਦਾ ਸਕੂਲ ਦੇ ਸਾਹਮਣੇ ਘਟਨਾ ਵਾਪਰੀ ਹੈ ਇਹ।
ਠੀਕ ਹੈ ਜੀ।
ਤੇ ਅੱਗੇ ਜੋ ਵੀ ਕਾਰਵਾਈ ਅਮਲ ਚ ਲਿਆਵਾਂਗੇ ਦੱਸ ਦਿਆਂਗੇ।
ਜੀ।
ਕੱਲੀਆਂ ਮਿੰਨੀ ਬੱਸਾਂ ਤੋਂ ਬਿਨਾ ਕੋਈ ਬੰਦਾ ਕਹਦੇ ਵੀ ਇਹ ਪੰਜਾਹ ਤੋਂ ਥੱਲੇ ਚੱਲ ਰਹੀਆਂ ਨੇ।
ਜੀ।
ਇਹ ਸੌ ਪਲੱਸ ਹੀ ਚੱਲਦੀਆਂ ਜਦੋਂ ਇਸ ਰੋਡ ਤੇ ਜਾਂਦੀਆਂ।
ਜੀ।
ਵੀ ਰੋਡ ਇਹ ਹੈ ਨਹੀਂ ਇਹ ਅੱਸੀ ਤੋਂ ਵੱਧ ਕਰਨ ਵਾਲਾ, ਅੱਸੀ 'ਚ ਰਹੂਗੀ, ਲਿਮਟ 'ਚ ਰਹੂਗੀ। ਪਰ ਇਹਨਾਂ ਨੂੰ ਐ ਨਹੀਂ ਪਤਾ ਵੀ ਵਿੱਚ ਸੱਠ ਆ, ਸਵਾਰੀਆਂ ਬੈਠੀਆਂ, ਉਹਨਾਂ ਨੂੰ ਵੀ ਪਰਿਵਾਰ ਉਡੀਕ ਰਿਹਾ ਵੀ ਇਹਨਾਂ ਦਾ ਆਪਦਾ ਵੀ ਪਰਿਵਾਰ ਹੁੰਦਾ ਪਿੱਛੇ।
ਜੀ।
ਇਹਨਾਂ ਨੇ ਇੱਥੇ ਬੱਚੇ ਆ, ਹੁਣ ਅਸੀਂ ਉਧਰ ਕੰਬਾਈਨਾਂ ਚੱਲ ਰਹੀਆਂ ਸੀ, ਸਾਨੂੰ ਪਤਾ ਲੱਗਿਆ, ਇੱਥੇ ਮੈਂ ਲੰਘਦਾ ਵੈਸੇ ਹੀ ਖੜ ਗਿਆ।
ਜੀ।
ਕਹਿੰਦੇ ਆ ਕਿ ਵੀ ਬੱਸ ਵਾਲੇ ਨੂੰ ਕੋਈ ਖਾਲੀ ਰੋਡ ਸੀ, ਕੁਛ ਨਹੀਂ ਸੀ, ਬੱਚੇ ਤਾਂ ਅਕਸਰ ਆਉਂਦੇ ਦਿਸਦੇ ਹੀ ਸੀ।
ਜੀ।
ਉੱਤੋਂ ਦੀ ਚੜਾਤੀ ਬੱਸ ਆ, ਫਰਾਰ ਆ। ਹੁਣ ਜਿਹਦਾ ਪਰਿਵਾਰ ਮੂਧਾ ਹੋ ਗਿਆ ਜਾਂ ਕੁਛ ਵੀ ਆ, ਚਲੋ ਰੱਬ ਨਾ ਕਰੇ ਉਹਦੀ ਲੱਤ ਟੁੱਟ ਗਈ, ਲੱਤ ਵੱਲੋਂ ਤਾਂ ਆਰ ਹੀ ਹੋ ਜਾਊਗਾ, ਪਰ ਉਮਰ ਬੱਚਿਆਂ ਦੇ ਮਾਂ ਪਿਓ ਦੇ ਤਾਂ ਅੱਖਾਂ ਦੇ ਮੂਹਰੇ ਹੈਗਾ ਨਾ। ਜੇ ਮਰ ਜਾਂਦਾ ਬੱਸ ਵਾਲਾ ਕਿੱਥੋਂ ਕਰ ਪੂਰਾ ਕਰਕੇ ਦਿੰਦਾ? ਜਿੱਥੇ ਡੇਢ ਸੌ ਬੱਸ ਆ ਜਾਂ ਦੋ ਸੌ ਬੱਸਾਂ ਉਹਨਾਂ ਦੀਆਂ, ਉਹ ਮੰਨ ਕੇ ਚੱਲੋ ਵੀਹ ਦਸ ਬੱਸਾਂ ਹੋਰ ਵੀ ਪਾ ਸਕਦੇ ਆ। ਇੱਕ ਦੋ ਮਿੰਟਾਂ ਦੇ ਪਿੱਛੇ ਕਿਸੇ ਦਾ ਪਰਿਵਾਰ ਜਮਾਂ ਖਤਮ ਕਰ ਦੇਣਾ, ਇਹ ਕਿੱਥੋਂ ਦਾ ਕਾਨੂੰਨ ਹੈ ਜੀ? ਆਮ ਬੰਦੇ ਵਾਸਤੇ ਤਾਂ ਕਾਨੂੰਨ ਹੈਗਾ, ਪਰ ਬੱਸ ਵਾਲੇ ਵਾਸਤੇ ਕੋਈ ਕਾਨੂੰਨ ਨਹੀਂ ਹੈ ਜੀ। ਕਿ ਇਹੀ ਆ ਵੀ ਆਪਾਂ ਤਾਂ ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਬੱਸਾਂ ਦੋ ਚਾਰ ਜਿੱਥੇ ਹੈਗੀਆਂ, ਇਹਨਾਂ ਦਾ ਵੀ ਲਿਮਟ ਹੋਵੇ ਵੀ ਬੱਸ ਇੰਨੀ ਲਿਮਟ ਜੋ ਚਲਾਨ ਇਹਨਾਂ ਦਾ ਵੀ ਹੋਣਾ ਚਾਹੀਦਾ। ਪਰ ਚਲਾਨ ਇਹਨਾਂ ਦੇ ਕੀ ਆ, ਪੈਸੇ ਧੱਕੇ ਹੁੰਦੇ ਆ ਜੀ, ਸਵਾਰੀਆਂ ਚੱਕਣੀਆਂ ਹੁੰਦੀਆਂ ਇੱਥੋਂ ਉੱਥੇ, ਇੱਥੋਂ ਉੱਥੇ। ਡਰਾਈਵਰਾਂ ਦੇ ਇਹਨਾਂ ਦੇ ਇੱਕ ਦੂਜੇ ਨਾਲ ਹੋਇਆ ਹੁੰਦਾ ਵੀ ਤੈਨੂੰ ਮੈਂ ਸਵਾਰੀਆਂ ਇੰਨੀਆਂ ਦਊਂਗਾ, ਤੂੰ ਮੈਨੂੰ ਦੋ ਸੌ ਦੇ ਦੀਂ, ਪੰਜ ਸੌ ਦੇ ਦੀਂ। ਇੱਕ ਦੂਜੇ ਦੀਆਂ ਸਵਾਰੀਆਂ ਵੀ ਇੱਕ ਦੂਜੇ ਨੂੰ ਦੇ ਰਹੇ ਆ ਇਹ। ਠੀਕ ਹੈ ਜੀ, ਇਹ ਆਮ ਸਾਰਿਆਂ ਨੂੰ ਹੀ ਪਤਾ, ਇਹ ਇਹ ਨਹੀਂ ਵੀ ਕਿਸੇ ਨੂੰ ਨਹੀਂ ਪਤਾ। ਪਰ ਰੌਲਾ ਇਹੀ ਆ ਵੀ ਬੱਸ ਸਾਡੀ ਤੇ ਇਹੀ ਹੱਥ ਜੋੜ ਕੇ ਬੇਨਤੀ ਹੈ ਸਰਕਾਰ ਨੂੰ ਵੀ ਬੱਸਾਂ ਹੌਲੀ ਚਲਾਉਣ, ਭਲਾਂ ਦੀ ਚਾਰ ਬੱਸਾਂ ਹੋਰ ਪਾ ਲੈਣ।
ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ। ਲਿਮਟ ਦੀ ਸੱਠ ਸੱਤਰ ਹੋਣੀ ਚਾਹੀਦੀ ਹੈ। ਕੋਈ ਤੇਜ਼ ਬੱਸਾਂ ਨਾ ਚਲਾਉਣ, ਟਾਈਮ ਟੇਬਲ ਇਹਨੂੰ ਵੱਧ ਤੋਂ ਵੱਧ ਅਹ, ਪਾਉਣੇ ਚਾਹੀਦੇ ਆ। ਬੱਸਾਂ ਹੋਰ ਪਾ ਦੇਣ ਯਾਰ ਪੰਜਾਹ ਬੱਸਾਂ। ਇੰਨੀਆਂ ਤੇਜ਼ ਬੱਸਾਂ ਜਾਂਦੀਆਂ ਬਿਨਾਂ ਮਤਲਬ ਦੇ ਆ ਕੇ ਬਰਾਬਰ ਆ ਕੇ ਹਾਰਨ ਹਾਰਨ ਤੇ ਹੱਥ ਧਰ ਲੈਂਦੇ ਆ।